ਕਿਵੇਂ ਆ ਮੱਘਰ ਬਾਬਾ?
ਉਹ ਠੀਕ ਹੈ ਸਿਰਾ।
ਸਿਹਤ ਠੀਕ ਹੈ?
ਹਾਂ ਹਾਂ ਠੀਕ ਹੈ। ਆਪਣੇ ਘਰ ਪਰਿਵਾਰ?
ਸਾਰੇ ਠੀਕ ਆ ਬਾਬਾ।
ਹਾਂ।
ਤੇਰੀਆਂ ਤਾਂ ਗੱਲਾਂ ਮੈਂ ਰੋਜ਼ ਬਾਬਾ ਸੱਥ 'ਚ ਸੁਣਦਾ।
ਅੱਛਾ।
ਮੈਂ ਤਾਂ ਹੀ ਤੇਰੇ ਕੋਲੇ ਆਇਆ ਵੀ ਕੋਈ ਜਵਾਨੀ ਦੀ ਗੱਲਬਾਤ ਸੁਣ ਕੇ ਆਈਏ।
ਹਾਂ।
ਸੁਣਾ ਕੋਈ ਕਿੱਸਾ ਆਪਦੀ ਜਵਾਨੀ ਦਾ।
ਉਹ ਸੁਣਾ ਦਿੰਨਾ ਸਿਰਾ। ਜਦੋਂ ਮੈਂ ਪਿੰਡ ਵਿੱਚ ਦੀ ਹੱਥ ਨੇ ਰੋਜ਼ ਲੰਘਦਾ ਸੀਗਾ, ਪਿੰਡ ਦੇ ਲੋਕ ਥਰ ਥਰ ਕੰਬਦੇ ਸੀਗੇ ਵੀ ਮੱਘਰ ਆ ਗਿਆ।
ਠੀਕ ਹੈ। ਇੰਨੀ ਦਹਿਸ਼ਤ ਸੀ?
ਲੋਕ ਜਾਂਦੇ ਸੀ ਘਰਾਂ 'ਚ।
ਠੀਕ ਆ, ਠੀਕ ਆ। ਉਹ ਪਰ ਤੂੰ ਡੇਲੀ ਲੰਘਦਾ ਕਿੱਥੇ ਸੀ, ਜਾਂਦਾ ਕਿੱਥੇ ਸੀ?
ਹਾਂ। ਮੈਂ ਜਾਂਦਾ ਸੀ ਨਾਲੇ ਤੇ।
ਅੱਛਾ, ਨਾਲੇ ਤੇ ਹੀ ਕਰਨਾ?
ਨਾਲੇ ਤੇ ਟੱਟੀ ਕਰਕੇ ਆਉਂਦਾ ਹੁੰਦਾ ਸੀ।
ਅੱਛਾ ਅੱਛਾ ਅੱਛਾ।
ਹਾਂ।
ਠੀਕ ਆ। ਹੋਰ ਕੋਈ ਸੁਣਾ ਬਾਬਾ, ਕੋਈ ਤਗੜਾ ਜਿਹਾ ਕਿੱਸਾ ਤੇਰੀ ਜ਼ਿੰਦਗੀ ਦਾ।
ਉਹ ਲੈ ਸੁਣ ਲਾ ਸਿਰਾ, ਕਬੱਡੀ ਬਾਹਲੀ ਤਕੜੀ ਖੇਡੀ ਆ ਮੈਂ।
ਹਾਂ।
ਵੱਡੇ ਵੱਡੇ ਰੇਡਰਾਂ ਨੂੰ ਜੱਫੇ ਕੱਢਦਾ ਰਿਹਾਗਾ। ਇਹੋ ਜਿਹਾ ਤਾਂ ਕੋਈ ਰੇਡਰ ਹੀ ਨਹੀਂ ਹੋਣਾ ਜਿਹਨੂੰ ਮੈਂ ਫੜਿਆ ਨਹੀਂ।
ਠੀਕ ਆ।
ਇੱਕ ਤੂੰ ਸੁਣਿਆ ਹੋਣਾਗਾ ਉਹ ਆਪਣਾ ਹਰਜੀਤ ਬਾਜੇ ਖਾਨੇ ਵਾਲਾ।
ਉਹ ਤਾਂ ਬਾਹਲਾ ਤਗੜਾ, ਉਹ ਤਾਂ ਕੈਨੇਡਾ ਅਮਰੀਕਾ ਵੀ ਖੇਡਿਆ।
ਉਹਨੂੰ ਤਾਂ ਮੈਂ ਭਰਾਵਾ ਦੱਬ ਲਿਆ।
ਠੀਕ ਆ।
ਮੱਚ ਗਿਆ ਸੋਰ।
ਅੱਛਾ।
ਲੋਕਾਂ ਨੇ ਚੱਕਤੀਆਂ ਕੂਕਾਂ।
ਫੇਰ ਕੀ ਹੋਇਆ?
ਫੇਰ ਉਹ ਮੈਥੋਂ ਛੁਡਾ ਕੇ ਭੱਜ ਗਿਆ।
ਠੀਕ ਆ, ਠੀਕ ਆ, ਠੀਕ ਆ। ਚੱਲ ਢਾਹ ਤਾਂ ਲਿਆ ਸੀ।
ਹਾਂ, ਸ਼ੋਰ ਮੱਚ ਗਿਆ ਸੀ।
ਤੇਰੇ ਤਾਂ ਬਾਬਾ ਹੋਰ ਬਥੇਰੇ ਕਿੱਸੇ ਸੁਣੇ ਆ, ਬੈਲ ਪੁਣਾ ਬਹੁਤ ਕੀਤਾ ਤੂੰ, ਕੋਈ ਸੁਣਾ ਚੱਜ ਦਾ।
ਉਹ ਲੈ ਸ਼ੇਰਾ, ਵੈਲ ਪੁਣੇ ਦੇ ਸੁਣ ਲਾ। ਆ ਨੇੜੇ ਨੇੜੇ ਪੰਦਰਾਂ ਪਿੰਡਾਂ 'ਚ ਨਾਂ ਚੱਲਦਾ ਸੀ ਮੱਘਰ ਦਾ।
ਠੀਕ ਹੈ।
ਜਿੱਥੇ ਲੜਾਈ ਹੁੰਦੀ ਜਿਹਦੇ ਘਰੇ, ਉਹ ਮੈਨੂੰ ਸੱਦਦੇ ਸੀ।
ਵੀ ਮੱਘਰ ਨੂੰ ਸੱਦੋ।
ਹਾਂ, ਜਾਣ ਸਾਰ ਮੈਂ ਜਿਹਦੀ ਗਲਤੀ ਹੁੰਦੀ ਸੀ ਥੱਪੜ ਤੋਂ ਸ਼ੁਰੂ ਕਰਦਾ ਸੀਗਾ।
ਠੀਕ ਆ, ਠੀਕ ਆ।
ਜੇ ਉਹ ਮੇਰਾ ਫੈਸਲਾ ਨਹੀਂ ਮੰਨਦੇ ਸੀਗੇ, ਮੈਂ ਤਾਂ ਫਿਰ ਲੱਤਾਂ ਤੋੜ ਦਿੰਦਾ ਸੀਗਾ।
ਬੜਾ ਕੰਮ ਖਰਾਬ ਸੀ ਫਿਰ।
ਹੂੰ ਤਾਂ ਪੁਲਿਸ ਵਾਲੇ ਹੱਥ ਨਹੀਂ ਲਾਉਂਦੇ ਸੀ ਮੈਨੂੰ, ਪੈਰੀਂ ਹੱਥ ਲਾ ਕੇ ਜਾਂਦੇ ਸੀ।
ਉਹ ਤਾਂ ਬਾਹਲੀ ਚੜਾਈ ਸੀ ਬਾਬਾ ਤੇਰੀ।
ਕਿਉਂ ਸ਼ੇਰਾ, ਮੰਨਦਾ ਮੱਘਰ ਨੂੰ?
ਮੰਨ ਗਿਆ ਬਾਬਾ, ਤੇਰੀ ਤਾਂ ਦਹਿਸ਼ਤ ਬਾਹਲੀ ਸੀ।
ਹਾਂ, ਇਹ ਹੁੰਦੇ ਆ ਜਵਾਨੀ ਦੇ ਕਿੱਸੇ।
ਕਿਉਂ ਚੰਨੇ, ਇਹ ਗੱਪੀ ਕੋਲੇ ਕਿਵੇਂ ਬੈਠਾ ਹੈ? ਕੁੱਤੇ ਦੇ ਤਾਂ ਇਹਨੇ ਕਦੇ ਸੋਟੀ ਨਹੀਂ ਮਾਰੀ, ਵੱਡਾ ਬੈਲੀ ਬਣਿਆ ਫਿਰਦਾ ਹੈਗਾ। ਮਾਰ ਮਾਰ ਗੱਪ ਤੈਨੂੰ ਨੀਂਦ ਆਉਣੋਂ ਉਠਾ ਦੂ, ਇਹਦੇ ਕੋਲੇ ਨਾ ਆਇਓ ਕਰ।
ਸ਼ੇਰਾ, ਤੂੰ ਜਾ ਹੁਣ, ਤੈਨੂੰ ਕਦੇ ਫੇਰ ਸੁਣਾਊ ਕਿੱਸੇ ਮੈਂ। ਉਹ ਲਗੌੜ ਜੀ ਕੁੱਟਣੀ ਪਊ ਮੈਨੂੰ।
ਸੇ ਕੁਸੇ ਕਿਹੜੇ ਗੱਪ ਮਰੀ ਜਾਂਦਾ ਐਵੇਂ।
ਉਹ ਤੁਰ ਜਾ ਤੁਰ ਜਾ ਕੇ ਚਪੇੜੇ ਖਾਣੇ ਆ।
ਚੰਗਾ ਬਾਬਾ, ਮੈਂ ਵੀ ਜਾਨਾ।
ਠੀਕ ਆ ਸ਼ੇਰਾ, ਆ ਜੀ ਫੇਰ ਕਦੇ।
ਕੋਈ ਨਹੀਂ ਬਾਬਾ।